ਲੋ ਵੀਰੇ, ਤੁਸੀਂ ਇੰਨੀ ਸੇਵਾ ਕਰ ਰਹੇ ਹੋ ਤਾਂ ਵੀ ਵੰਡ ਦਿਓ ਜੀ। ਕੋਈ ਨਹੀਂ, ਵੰਡ ਦਿਓ ਜੀ ਵੀਰੇ।
ਮਾਲ ਬਹੁਤ ਜੁੜਿਆ।
ਵੰਡ ਦਿਓ ਜੀ, ਵੰਡ ਦਿਓ ਜੀ, ਕੋਈ ਗੱਲ ਨਹੀਂ, ਆਹ ਵੀ ਵੰਡ ਦਿਓ ਜੀ।
ਠੀਕ ਹੈ। ਹਾਂਜੀ, ਮਿਲ ਗਿਆ ਤੈਨੂੰ ਬੈਟ? ਕੀ ਕੀ ਮਿਲਿਆ ਤੈਨੂੰ? ਕੌਣ ਦੇ ਕੇ ਗਿਆ ਹੈ?
ਅਰਸ਼, ਅਰਸ਼।
ਹਸਤਾ ਕਲਾਂ ਰਾਹਤ ਕੈਂਪ ਦੀਆਂ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਮੈਡਮ ਪੂਜਾ ਲੂਥਰਾ ਸਚਦੇਵਾ ਜੀ, ਨਾਲ ਹੀ ਉਹਨਾਂ ਦੀ ਪੂਰੀ ਟੀਮ ਜੋ ਕਿ ਇੱਥੇ ਪਹੁੰਚੀ ਹੈ।
ਆਤਮ ਨਗਰ ਤੋਂ।
ਲੋਕਾਂ ਦੇ ਵਿੱਚ ਤੁਹਾਨੂੰ ਪਤਾ ਹੈ, ਪਿਛਲੇ ਕਈ ਦਿਨਾਂ ਤੋਂ ਜੋ ਕਿ ਲਗਾਤਾਰ ਸੇਵਾਵਾਂ ਦੇ ਵਿੱਚ ਹਾਜ਼ਰ ਨੇ ਮੈਡਮ ਪੂਜਾ ਲੂਥਰਾ ਸਚਦੇਵਾ ਜੀ, ਨਾਲ ਉਹਨਾਂ ਦੀ ਪੂਰੀ ਟੀਮ ਨੇ।
ਹਾਂ, ਦੇਣੀ ਹੈ, ਦੇਣੀ ਹੈ। ਹਾਂ, ਹਾਂ, ਨਹੀਂ, ਨਹੀਂ, ਦੇ ਦੋ। ਲਿਆਓ ਵੀਰੇ। ਲਿਆਓ ਵੀਰੇ। ਲੋ ਵੀਰੇ।
ਤਸਵੀਰਾਂ ਨੇ ਹਸਤਾ ਕਲਾਂ ਦੀਆਂ ਰਾਹਤ ਕੈਂਪ ਦੀਆਂ ਲਾਈਵ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ, ਜਿੱਥੇ ਕਿ ਮੈਡਮ ਪੂਜਾ ਲੂਥਰਾ ਸਚਦੇਵਾ ਜੀ ਆਪਦੀ ਪੂਰੀ ਟੀਮ ਦੇ ਨਾਲ ਪਹੁੰਚੇ ਨੇ।
ਲਿਆਓ, ਲਿਆਓ, ਲਿਆਓ।
ਲਗਾਤਾਰ ਇਹਨਾਂ ਦੇ ਵੱਲੋਂ ਲੋਕਾਂ ਦੀ ਸੇਵਾਵਾਂ ਦੇ ਵਿੱਚ ਹਾਜ਼ਰ ਨੇ। ਮਾਤਾ, ਕੀ ਨਾਮ ਹੈ ਜੀ?
ਮੇਰਾ ਨਾਮ ਨਿਆਮਤ ਬਾਈ।
ਹਾਂਜੀ, ਅੱਜ ਤੁਹਾਡੇ ਵਿਚਕਾਰ ਕੌਣ ਆਏ ਸੀ ਜੀ?
ਪੂਜਾ ਮੈਡਮ।
ਕੀ ਕੀ ਲੈ ਕੇ ਆਏ ਸਮਾਨ ਉਹ?
ਜਾਲੀਆਂ ਲੈ ਕੇ ਆਈ ਏ, ਖਾਵਣ ਖੂਵਣ ਲੈ ਕੇ ਆਈ ਏ। ਪਹਿਲਾਂ ਸਾਨੂੰ ਪਾਣੀ ਵਿੱਚ ਸੁੱਕਾ ਰਾਸ਼ਨ ਦੇ ਆਈ ਏ। ਹਾਂ।
ਹੁਣ ਅੱਜ ਵੀ ਸਮਾਨ ਲੈ ਕੇ ਆਏ ਕਿਵੇਂ ਜੀ?
ਅੱਜ ਖਾਵਣ ਪੀਵਣ ਦਾ ਲੈ ਕੇ ਆਈ ਸਮਾਨ।
ਹਾਂਜੀ।
ਹਾਂ।
ਮੱਛਰਦਾਨੀ ਲੈ ਨੇ ਕਿ ਜਦ?
ਹਾਂ, ਲਿਆਂਦੀਆਂ ਸੀ, ਮੱਛਰ ਜਾਲੀਆਂ ਵੀ ਲਿਆਂਦੀਆਂ ਸੀ।
ਪਰੇਸ਼ਾਨੀ ਆਂਦੀ ਹੈ ਤੇ ਉਸੇ ਮਾਹੌਲ ਨੂੰ ਵੇਖਦੇ ਹੋਏ ਮੈਡਮ ਪੂਜਾ ਲੂਥਰਾ ਸਚਦੇਵਾ ਜੀ ਦੇ ਵੱਲੋਂ ਮੌਕੇ ਤੇ ਹੀ ਮੱਛਰਦਾਨੀਆਂ ਵੀ ਜੋ ਕਿ ਰਾਹਤ ਕੈਂਪ ਦੇ ਵਿੱਚ ਪ੍ਰੋਵਾਈਡ ਕਰਾਈਆਂ ਜਾ ਰਹੀਆਂ ਨੇ।
ਮਾਸਟਰ ਜੀ।
ਸਰ, ਇੱਕ ਮਿੰਟ ਜੀ।
ਪਰਿਵਾਰ ਕਿੰਨੇ ਨੇ? ਪਰਿਵਾਰ ਕਿੰਨੇ ਨੇ?
ਕੈਮਰਾ ਤਾਂ ਵੇਖ ਲੈ ਕੀ ਕਰਦਾ।
ਜੀ, ਹੈਂਡਲ ਕਰੋ ਯਾਰ, ਬਿਠਾਓ ਇਹਨਾਂ ਨੂੰ। ਤੁਸੀਂ ਇਹ ਕਿਹਦੇ ਨਾਲ?
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਸਤਨਾਮ ਸਿੰਘ।
ਜੀ, ਅੱਜ ਕਿੱਥੇ ਆਏ ਹੋ ਜੀ?
ਅਸੀਂ ਜੀ ਹਸਤਾ ਕਲਾਨ ਤੇ ਰਹਿੰਦੇ ਪਏ ਹਾਂ, 2 ਦਿਨ ਹੋ ਗਏ ਜੀ।
ਹਾਂਜੀ, ਹਾਂਜੀ।
ਕੈਂਪ ਵਿੱਚ ਮਤਲਬ ਰਹਿੰਦੇ ਪਏ ਜੀ ਇੱਥੇ, ਉਧਰ ਪਾਰ ਦੇ ਆ ਜੀ, ਗੱਤੇ ਵਾਲੇ ਬੰਨੇ ਬਾਰਡਰ ਦੇ।
ਤੇ ਅੱਜ ਤੁਹਾਡੇ ਵਿਚਕਾਰ ਕੌਣ ਆਏ ਨੇ ਜੀ ਹੁਣ?
ਮੈਡਮ ਜੀ ਆਏ ਸੀ ਪੂਜਾ ਲੁਥਰਾ।
ਹਾਂਜੀ, ਉਹਨਾਂ ਦੇ ਵੱਲੋਂ ਕੀ ਸੇਵਾਵਾਂ ਦਿੱਤੀਆਂ ਗਈਆਂ ਤੁਹਾਨੂੰ?
ਉਹ ਸਾਡੇ ਆਏ ਸੀ, ਸਾਨੂੰ ਬੱਚਿਆਂ ਨੂੰ ਮਤਲਬ ਖੇਡ ਦਾ ਖਿਡੌਣਿਆਂ ਦਾ ਸਮਾਨ ਦਿੱਤਾ ਸੀ, ਮੱਛਰਦਾਨੀਆਂ, ਖਾਣ ਪੀਣ ਦਾ ਸਮਾਨ ਲਿਆਂਦਾ ਨੇ। ਤੇ ਅੱਗੇ ਤੋਂ ਵੀ ਕਹਿੰਦੇ ਵੀ ਆਪਾਂ ਤੁਹਾਨੂੰ ਜੋ ਵੀ ਆਪਾਂ ਨੂੰ ਲੋੜਵੰਦ ਕੋਈ ਵੀ ਚੀਜ਼ ਹੈ ਆਪਾਂ ਦੇਵਾਂਗੇ, ਲੰਗਰ ਵਗੈਰਾ ਜੋ ਵੀ ਹੈ ਕੋਈ ਬੱਚਿਆਂ ਲਈ, ਬਜ਼ੁਰਗਾਂ ਲਈ, ਕੁਛ ਵੀ ਆਪਾਂ ਤੁਹਾਡੇ ਲਈ ਪ੍ਰਬੰਧ ਸਾਰਾ ਕਰਾਂਗੇ।
ਹੁੰਦਾ ਤੇ ਤੁਹਾਨੂੰ ਪਤਾ ਹੀ ਹੈ ਕਿ ਮੱਛਰਾਂ ਦੀ ਵੀ ਕਾਫੀ ਪਰੇਸ਼ਾਨੀ ਆਉਂਦੀ ਹੈ ਲੋਕਾਂ ਨੂੰ, ਤੇ ਉਸੇ ਹੀ ਮੌਸਮ ਨੂੰ ਵੇਖਦੇ ਹੋਏ ਮੈਡਮ ਪੂਜਾ ਲੂਥਰਾ ਸਚਦੇਵਾ ਜੀ ਦੇ ਵੱਲੋਂ ਮੱਛਰਦਾਨੀਆਂ ਵੀ ਜੋ ਕਿ ਇੱਥੇ ਲੋਕਾਂ ਨੂੰ ਪ੍ਰੋਵਾਈਡ ਕਰਾਈਆਂ ਜਾ ਰਹੀਆਂ ਨੇ। ਮੱਛਰਦਾਨੀ ਦੀ ਸੇਵਾ ਵੀ ਮੈਡਮ ਪੂਜਾ ਲੂਥਰਾ ਸਚਦੇਵਾ ਜੀ ਦੇ ਵੱਲੋਂ ਕੀਤੀ ਜਾ ਰਹੀ ਹੈ। ਤੁਹਾਨੂੰ ਪਤਾ ਹੈ ਹੜ੍ਹ ਪ੍ਰਭਾਵਿਤ ਜੋ ਕਿ ਲੋਕ ਨੇ, ਉਹਨਾਂ ਦੇ ਲਈ ਮੈਡਮ ਪੂਜਾ ਲੂਥਰਾ ਸਚਦੇਵਾ ਜੀ ਸੇਵਾ ਦੇ ਵਿੱਚ ਹਮੇਸ਼ਾ ਹਾਜ਼ਰ ਨੇ, ਚਾਹੇ ਤਾਂ ਹਰੇ ਚਾਰੇ ਦੀ ਸੇਵਾ ਹੋਵੇ, ਚਾਹੇ ਸੁੱਕੇ ਰਾਸ਼ਨ ਦੀ ਸੇਵਾ ਹੋਵੇ, ਚਾਹੇ ਪਸ਼ੂਆਂ ਦੇ ਫੀਡ ਦੀ। ਤੇ ਹੁਣ ਤੁਸੀਂ ਵੇਖ ਹੀ ਰਹੇ ਹੋ ਇੱਥੇ ਜੋ ਕਿ ਕੁਝ ਪਰਸਨਾਂ ਨੇ ਕਿਹਾ ਗਿਆ ਸੀ ਕਿ ਸਾਨੂੰ ਮੱਛਰਾਂ ਦੇ ਵਿੱਚ ਸੌਣ 'ਚ, ਜੋ ਕਿ ਛੋਟੇ ਜਵਾਕਾਂ ਨੂੰ ਲੈ ਕੇ ਸੌਂਦੇ ਤੇ ਸਾਨੂੰ ਬੜੀ ਦਿੱਕਤ ਆਉਂਦੀ ਹੈ। ਉਸੇ ਮਾਹੌਲ ਨੂੰ ਵੇਖਦੇ ਹੋਏ ਮੈਡਮ ਪੂਜਾ ਲੂਥਰਾ ਸਚਦੇਵਾ ਜੀ ਦੇ ਵੱਲੋਂ ਮੱਛਰਦਾਨੀ ਦੀ ਸੇਵਾ ਵੀ ਦਿੱਤੀ ਜਾ ਰਹੀ ਹੈ ਕਿ ਛੋਟੇ ਬੱਚਿਆਂ ਨੂੰ ਜੋ ਕਿ ਇੱਥੇ ਸਵਾਣ 'ਚ ਜਾਂ ਬਜ਼ੁਰਗਾਂ ਨੂੰ ਸੌਣ 'ਚ ਦਿੱਕਤ ਨਾ ਆਵੇ। ਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਪ੍ਰੀਤਮ ਸਿੰਘ, ਪਿੰਡ ਹਸਤਾ ਕਲਾਂ ਸਰਪੰਚ।
ਹਾਂਜੀ, ਅੱਜ ਤੁਹਾਡੇ ਵਿਚਕਾਰ ਕੌਣ ਆਏ ਨੇ ਜੀ?
ਅੱਜ ਹਾਂਜੀ, ਹਾਂ, ਮੈਡਮ ਪੂਜਾ ਲੂਥਰਾ ਜੀ ਪਹੁੰਚੇ ਨੇ ਸਾਡੇ ਇੱਥੇ ਰਾਹਤ ਕੈਂਪ ਵਿੱਚ ਪਿੰਡ ਹਸਤਾ ਕਲਾਂ ਦੇ ਵਿੱਚ।
ਅੱਜ ਤੁਹਾਡੇ ਵਿਚਕਾਰ ਕੌਣ ਆਏ ਨੇ ਜੀ?
ਮੈਂ ਇਹਨਾਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦਾ। ਪਹਿਲੀ ਸੰਸਥਾ ਜਿਹੜੀ ਉਹ SEC sports club ਵਾਲੇ ਆਏ ਸੀ ਤੇ ਮੈਡਮ ਵੀ ਨਾਲ ਆਏ ਨੇ, ਔਰ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਫੇਰ ਤੋਂ ਕਿ ਇਹਨਾਂ ਨੇ ਆ ਕੇ ਇੱਥੇ ਆਪਣੀ ਹਾਜ਼ਰੀ ਲਵਾਈ, ਖਿਡੌਣੇ ਬੱਚਿਆਂ ਨੂੰ ਦਿੱਤੇ ਔਰ ਖਾਣ ਪੀਣ ਦਾ ਸਮਾਨ ਦਿੱਤਾ। ਔਰ ਮੈਂ ਦੇਖ ਰਿਹਾ ਕਿ ਇਹ ਹਰ ਜਗ੍ਹਾ ਜਾ ਰਹੇ ਨੇ ਔਰ ਪਾਣੀ ਦੇ ਵਿੱਚ ਤੁਰ ਕੇ ਵੀ ਇਹਨਾਂ ਨੇ ਸੇਵਾ ਕੀਤੀ ਹੈ। ਪਰ ਆ ਰਾਹਤ ਦੇ ਕੈਂਪ ਦੇ ਵਿੱਚ ਜਿਹੜੇ ਲੋਕ ਆਏ ਨੇ ਪਿੱਛੋਂ, ਜਿਹੜੇ ਫਲੱਡ ਦੇ ਮਾਰੇ ਹੋਏ, ਉਹਨਾਂ ਦੀ ਇਹ ਅੱਜ ਰਾਹਤ ਕੈਂਪ ਦੇ ਵਿੱਚ ਆਪਣੇ ਆਪਣੇ ਤਰੀਕੇ ਨਾਲ ਜਿਹੜਾ ਉਹ ਕੰਮ ਕਰ ਰਹੇ ਨੇ। ਬੜੀ ਚੰਗੀ ਗੱਲ ਹੈ। ਸਮਾਜ ਸੇਵਾ ਔਰ ਲੋਕਾਂ ਦੇ ਨਾਲ ਖੜਨ ਦਾ ਜਿਹੜਾ ਜਜ਼ਬਾ ਹੈ, ਉਹ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਔਰ ਮੈਂ ਇਹਨਾਂ ਦਾ ਆਪਦੇ ਪੰਚਾਇਤ ਵੱਲੋਂ, ਸਕੂਲ ਵੱਲੋਂ, ਰਾਹਤ ਕੈਂਪ ਵੱਲੋਂ, ਸਾਰਿਆਂ ਵੱਲੋਂ ਧੰਨਵਾਦ ਕਰਨਾ ਜੀ। ਬਹੁਤ ਬਹੁਤ ਮਿਹਰਬਾਨੀ ਜੀ।
ਹਾਂਜੀ, ਨਮਸਕਾਰ ਜੀ। ਅਸੀਂ ਅੱਜ ਹਸਤੇ ਕਲਾਂ ਵਿੱਚ ਬਣੇ ਰਾਹਤ ਕੈਂਪ ਵਿੱਚ ਪਹੁੰਚੇ ਹਾਂ। ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜੋ ਹਾਲਾਤ ਇਸ ਟਾਈਮ ਬਣੇ ਹੋਏ ਨੇ ਔਰ ਲੋਕਾਂ ਨੂੰ ਜਿਹੜਾ ਰੈਸਕਿਊ ਕਰਕੇ ਰਾਹਤ ਕੈਂਪਾਂ ਦੇ ਵਿੱਚ ਪਹੁੰਚਾਇਆ ਜਾ ਰਿਹਾ ਹੈ, ਔਰ ਇੱਥੇ ਵੱਖ-ਵੱਖ ਪਿੰਡਾਂ ਦੇ ਜਿਹੜੇ ਲੋਕ ਮੌਜੂਦ ਨੇ ਔਰ ਇੱਥੇ ਪਹੁੰਚੇ ਹਾਂ ਬੱਚਿਆਂ ਵਾਸਤੇ ਜਿਹੜੀ ਰਿਫਰੈਸ਼ਮੈਂਟ ਲੈ ਕੇ, ਜਿਹਦੇ ਵਿੱਚ ਸਮੋਸੇ, ਬਿਸਕਿਟਸ ਵਗੈਰਾ ਔਰ ਨਾਲ ਹੀ ਮੱਛਰਦਾਨੀਆਂ, ਕਿਉਂਕਿ ਇੱਥੇ ਛੋਟੇ ਛੋਟੇ ਬੱਚੇ ਵੀ ਨੇ, ਪਰਿਵਾਰ ਵੀ ਰਹਿ ਰਹੇ ਨੇ ਔਰ ਰਾਤ ਨੂੰ ਮੱਛਰ ਦੇ ਕਰਕੇ ਕਿਤੇ ਨਾ ਕਿਤੇ ਹੋਰ ਕੋਈ ਪ੍ਰੋਬਲਮ ਵੀ ਹੋ ਸਕਦੀ ਹੈ, ਤਾਂ ਨਾਲ ਉਹ ਲੈ ਕੇ ਪਹੁੰਚੇ ਹਾਂ। ਤੇ ਵਿਸ਼ੇਸ਼ ਤੌਰ ਤੇ ਬੱਚਿਆਂ ਦੀ ਐਂਟਰਟੇਨਮੈਂਟ ਦਾ ਉਹਨਾਂ ਦਾ ਜਿਹੜਾ ਇਹ ਧਿਆਨ ਰੱਖਿਆ ਗਿਆ ਔਰ ਉਹਨਾਂ ਵਾਸਤੇ ਜਿਹੜੇ ਸਾਡੇ ਵੱਲੋਂ ਬੈਟ ਬਾਲ ਜਿਹੜੇ ਪ੍ਰੋਵਾਈਡ ਕਰਵਾਏ ਗਏ ਨੇ ਤਾਂ ਕਿ ਇੱਥੇ ਬੱਚੇ ਜਿਹੜੇ ਆਏ ਹੋਏ ਨੇ ਮਿਲ ਕੇ ਆਰਾਮ ਨਾਲ ਇੱਕ ਦੂਜੇ ਨਾਲ ਖੇਡਣ ਤੇ ਇਹਦੇ ਨਾਲ ਜਿਹੜੀ ਇੱਕ ਭਾਈਚਾਰਕ ਸਾਂਝ ਜਿਹੜੀ ਹੈ ਉਹ ਮਜ਼ਬੂਤ ਹੋਣ ਦਾ ਜਿਹੜਾ ਕੰਮ ਹੋਏਗਾ ਜੀ।
ਜੀ। ਮੈਡਮ ਠੀਕ ਹੈ, ਪਿਛਲੇ ਦਿਨਾਂ ਤੋਂ ਵੇਖ ਹੀ ਰਹੇ ਖੇਡਾਂ ਦਾ ਸਮਾਨ ਤਕਰੀਬਨ ਤੁਹਾਡੇ ਵੱਲੋਂ ਹਰ ਤਰ੍ਹਾਂ ਦੇ ਪਿੰਡ ਜਾਂ ਸ਼ਹਿਰ ਹੋਵੇ ਵੰਡਿਆ ਜਾ ਰਿਹਾ ਲਗਾਤਾਰ।
ਕ੍ਰਿਕਟ ਨੂੰ ਜਾਂ ਕਿਸੇ ਵੀ ਖੇਡ ਨੂੰ ਪ੍ਰਮੋਟ ਕੀਤਾ ਜਾ ਰਿਹਾ। ਨਾਲ ਹੀ ਖਾਣ ਪੀਣ ਦਾ ਜੋ ਕਿ ਰਾਸ਼ਨ ਹੈ, ਚਾਹੇ ਹਰੇ ਚਾਰੇ ਨੇ, ਤੁਹਾਡੇ ਵੱਲੋਂ ਸੇਵਾ ਦਿੱਤੀ ਜਾ ਰਹੀ। ਅੱਜ ਮੱਛਰਦਾਨੀਆਂ ਦੀ ਸੇਵਾ, ਇਹ ਪਬਲਿਕ ਡਿਮਾਂਡ ਸੀ ਜਾਂ ਤੁਹਾਡੇ ਆਪ ਦੇ ਦਿਮਾਗ 'ਚ ਆਈ?
ਦੇਖਿਆ ਜਾਏ ਤਾਂ ਪਾਣੀ ਕਿਤੇ ਨਾ ਕਿਤੇ ਰੁਕਿਆ ਹੋਇਆ ਹੈ, ਬਹਿ ਵੀ ਰਿਹਾ ਹੈ ਔਰ ਇਹਦੇ ਨਾਲ ਜਿਹੜੀ ਇਹ ਪ੍ਰੋਬਲਮ ਕਿਤੇ ਨਾ ਕਿਤੇ ਦੇਖਣ ਨੂੰ ਆਈ ਹੈ ਕਿ ਮੱਛਰ ਜਿਹੜੇ ਨੇ ਬੜੇ ਜਿਹੜੀ ਪ੍ਰੋਬਲਮ ਕ੍ਰੀਏਟ ਕਰ ਰਹੇ ਨੇ ਔਰ ਰਾਤ ਨੂੰ ਵੀ ਕੰਨਾਂ ਦੇ ਵਿੱਚ ਭਿਣਭਿਣਾਹਟ ਹੁੰਦੀ ਮੱਛਰਾਂ ਦੀ ਜਾਂ ਹੋਰ ਵੀ ਕਿਸ ਤਰ੍ਹਾਂ ਦੀ ਪ੍ਰੋਬਲਮ ਕ੍ਰੀਏਟ ਹੋ ਸਕਦੀ ਹੈ ਜੀ। ਔਰ ਮੈਨੂੰ ਇਹ ਚੀਜ਼ ਮਹਿਸੂਸ ਹੋਈ ਕਿ ਮੱਛਰਦਾਨੀਆਂ ਜਿਹੜੀਆਂ ਨੇ ਉਹ ਦੇਣੀਆਂ ਚਾਹੀਦੀਆਂ ਨੇ। ਤਰਪਾਲਾਂ ਦੀ ਸੇਵਾ ਵੀ ਕੀਤੀ ਗਈ ਹੈ ਜੀ, ਸੁੱਕੇ ਰਾਸ਼ਨ ਦੀ ਸੇਵਾ ਵੀ ਕੀਤੀ ਗਈ ਹੈ, ਪੱਠਿਆਂ ਦੀ ਵੀ ਕੀਤੀ ਗਈ ਹੈ। ਹਰੇਕ ਪਿੰਡ ਤੱਕ, ਹਰੇਕ ਢਾਣੀਆਂ ਤੱਕ ਜਿਹੜੀ ਹੈ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਔਰ ਹਾਲੇ ਤੱਕ ਇਹ ਹੈ ਕਿ ਹਰੇਕ ਢਾਣੀਆਂ ਤੇ ਹਰੇਕ ਪਿੰਡਾਂ ਤੱਕ ਪਹੁੰਚ ਕਰਕੇ ਮੇਰੇ ਵੱਲੋਂ, ਮੇਰੀ ਟੀਮ ਵੱਲੋਂ ਹਰ ਤਰ੍ਹਾਂ ਦਾ ਜਿਹੜਾ ਸਮਾਨ ਪ੍ਰੋਵਾਈਡ ਕਰਵਾਇਆ ਗਿਆ। ਔਰ ਅੱਜ ਵਿਸ਼ੇਸ਼ ਤੌਰ ਤੇ ਬੱਚਿਆਂ ਦਾ ਜਿਹੜਾ ਧਿਆਨ ਰੱਖਿਆ ਗਿਆ, ਕਿਉਂਕਿ ਇਸ ਟਾਈਮ ਦੇ ਵਿੱਚ ਬੱਚੇ ਨੇ ਉਹ ਕਿਤੇ ਨਾ ਕਿਤੇ ਮੋਬਾਈਲਾਂ ਦੇ ਵਿੱਚ ਜਾਂ ਕਿਤੇ ਹੋਰ ਜਿਹੜੇ ਜਗ੍ਹਾ ਤੇ ਵੀ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਵੀ ਗਲਤ ਸੰਗਤ ਦਾ ਸ਼ਿਕਾਰ ਵੀ ਹੋ ਸਕਦੇ ਨੇ। ਤਾਂ ਇਸ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਔਰ ਬੱਚਿਆਂ ਨੂੰ ਇੱਕ ਇੰਗੇਜ ਕਰਨ ਵਾਸਤੇ ਜਿਹੜਾ ਸਾਡੇ ਵੱਲੋਂ ਅੱਜ ਵਿਸ਼ੇਸ਼ ਤੌਰ ਤੇ ਉਹਨਾਂ ਨੂੰ ਜਿਹੜਾ ਬੈਟ ਬਾਲ ਵਗੈਰਾ ਜੋ ਖੇਡਾਂ ਦਾ ਸਮਾਨ ਉਹ ਪ੍ਰੋਵਾਈਡ ਕਰਵਾਇਆ ਗਿਆ ਜੀ।
ਜੀ, ਇਹ ਮੱਛਰਦਾਨੀ ਸਵਾਲ ਤਾਂ ਮੈਂ ਤਾਂ ਕੀਤਾ ਕਿਉਂਕਿ ਪਿੱਛੇ ਨਾ ਮਾਤਾਵਾਂ ਕਰੇ ਨੂੰ ਕਿ ਮੱਛਰਦਾਨੀ ਤਾਂ ਇਹਨਾਂ ਨੇ ਬਹੁਤ ਸੋਹਣਾ ਕੰਮ ਕਰਤਾ, ਸਾਰੀ ਰਾਤ ਬੱਚਿਆਂ ਨੂੰ ਜੋ ਕਿ ਸੌਣ 'ਚ ਬੜੀ ਦਿੱਕਤ ਆਉਂਦੀ, ਤੋਂ ਬੜਾ ਉਹਨਾਂ ਦੇ ਵੱਲੋਂ ਅਸੀਂ ਵੀ ਬੜਾ ਧੰਨਵਾਦ ਕਰਦੇ ਹਾਂ ਤੁਹਾਡਾ ਮੈਡਮ, ਬਹੁਤ ਬਹੁਤ ਧੰਨਵਾਦ।
ਨਹੀਂ ਜੀ, ਮੈਂ ਤਾਂ ਇਹੀ ਕਹਾਂਗੀ ਕਿ ਹੁਣ ਤਾਂ ਸੱਚੇ ਪਾਤਸ਼ਾਹ ਵਾਹਿਗੁਰੂ ਇਹ ਜਿਹੜੀ ਇਹ ਦੁੱਖ ਦੀ ਘੜੀ ਜਿਹੜੀ ਹੈ ਇਹ ਹੁਣ ਖਤਮ ਕਰਕੇ ਰਾਹਤ ਪਹੁੰਚਾਓ ਔਰ ਸਾਡੇ ਜਿੰਨੇ ਵੀ ਭੈਣ ਭਰਾ ਰਾਹਤ ਕੈਂਪ 'ਚ ਬੈਠੇ ਹੋਏ ਨੇ ਤਾਂ ਕਿ ਆਪਣੇ ਘਰ ਜਿਹੜੇ ਨੇ ਮੁੜ ਵਸੇਬਾ ਕਰ ਸਕਣ। ਔਰ ਬਾਕੀ ਮੈਂ ਔਰ ਮੇਰੀ ਟੀਮ ਜਿਹੜੀ ਲਗਾਤਾਰ ਅਸੀਂ ਇਹਨਾਂ ਪਿੰਡਾਂ ਦੇ ਲੋਕਾਂ ਦੇ ਸੰਪਰਕ ਵਿੱਚ ਹੀ ਹਾਂ ਜੀ। ਸਾਡੇ ਆਫਿਸ ਦੇ ਵਿੱਚ ਵੀ ਲਗਾਤਾਰ ਜਿਹੜਾ ਇਹਨਾਂ ਨੂੰ ਤਰਪਾਲਾਂ, ਸੁੱਕਾ ਰਾਸ਼ਨ, ਜੋ ਵੀ ਡਿਮਾਂਡ ਹੁੰਦੀ ਚੀਜ਼ਾਂ ਪ੍ਰੋਵਾਈਡ ਕਰਵਾਈ ਜਾਂਦੀਆਂ ਨੇ ਔਰ ਨਾਲ ਨਾਲ ਮੇਰੇ ਵੱਲੋਂ, ਮੇਰੀ ਟੀਮ ਵੱਲੋਂ ਇਹਨਾਂ ਰਾਹਤ ਕੈਂਪਾਂ ਦੇ ਵਿੱਚ ਵੀ ਪਹੁੰਚ ਕੀਤੀ ਜਾਂਦੀ ਹੈ ਤਾਂ ਕਿ ਕੋਈ ਵੀ ਪਰਸਨ ਹੈ ਜਾਂ ਨਾ ਰਹੇ ਜਿਹਨੂੰ ਜਿਹੜਾ ਕੋਈ ਵੀ ਚੀਜ਼ ਤੋਂ ਵਾਂਝਾ ਰਹਿ ਜਾਵੇ। ਔਰ ਮੈਂ ਆਪਣੀ ਟੀਮ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਜੋ ਹਰ ਪਲ ਹਰ ਕਦਮ ਮੇਰੇ ਨਾਲ ਜਿਹੜੀ ਹੈ ਖੜੀ ਰਹਿੰਦੀ ਹੈ, ਤਾਂ ਹੀ ਮੈਂ ਸੇਵਾ ਕਰਨ ਦੇ ਲਾਇਕ ਬਣਦੀ ਹਾਂ ਜੀ। ਬਹੁਤ ਬਹੁਤ ਧੰਨਵਾਦ ਜੀ।